ਆਪਾਂ ਅੱਜ ਗੱਲ ਕਰਦੇ, ਸਾਡੇ ਮੂੰਹ ਚੋਂ ਕੋਈ ਵੀ ਬੁਰਾ ਸ਼ਬਦ, ਕੋਈ ਵੀ ਬੁਰਾ ਸ਼ਬਦ ਨਾ ਨਿਕਲੇ। ਆਪਾਂ ਦੇਖਦੇ ਅਫਸੀਆਂ ਦੀ ਕਿਤਾਬ, ਉਹਦਾ ਚਾਰ ਨੰਬਰ ਅਧਿਆਇ, ਉਹਦੀ ਉਨੱਤੀ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਕੋਈ ਗੰਦੀ ਗੱਲ ਤੁਹਾਡੇ ਮੂੰਹੋਂ ਨਾ ਨਿਕਲੇ, ਸਗੋਂ ਜਿਵੇਂ ਲੋੜ ਪਵੇ ਉਹ ਗੱਲ ਨਿਕਲੇ ਜਿਹੜੀ ਹੋਰਨਾਂ ਦੀ ਉੱਨਤੀ ਲਈ ਚੰਗੀ ਹੋਵੇ, ਭਈ ਸੁਣਨ ਵਾਲਿਆਂ ਉੱਤੇ ਕਿਰਪਾ ਹੋਵੇ। ਸਾਡੇ ਮੂੰਹ ਚੋਂ ਕੋਈ ਦੁਰਬਚਨ ਨਹੀਂ ਨਿਕਲਣਾ ਚਾਹੀਦਾ, ਕੋਈ ਬੁਰਾ ਅੱਖਰ ਨਹੀਂ ਨਿਕਲਣਾ ਚਾਹੀਦਾ, ਕੋਈ ਘਾਟੇ ਵਾਲਾ ਅੱਖਰ ਨਹੀਂ ਨਿਕਲਣਾ ਚਾਹੀਦਾ, ਕੋਈ ਸਰਾਪ ਵਾਲਾ ਅੱਖਰ ਨਹੀਂ ਨਿਕਲਣਾ ਚਾਹੀਦਾ। ਨਾ ਆਪਣੇ ਲਈ ਗਲਤ ਬੋਲੋ, ਨਾ ਆਪਣੇ ਪਰਿਵਾਰ ਲਈ ਗਲਤ ਬੋਲੋ, ਨਾ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ, ਕਿਸੇ ਲਈ ਗਲਤ ਬੋਲੋ ਨਾ। ਆਪਣੇ ਆਪ ਉੱਤੇ ਕੰਟਰੋਲ ਕਰੋ। ਅਗਰ ਤੁਸੀਂ ਚਮਤਕਾਰ ਲੈਣਾ ਆਪਣੇ ਜੀਵਨ ਦੇ ਵਿੱਚ, ਅੱਜ ਤੁਸੀਂ ਚਮਤਕਾਰ ਲੈਣਾ ਨਾ ਆਪਣੇ ਜੀਵਨ ਦੇ ਵਿੱਚ, ਅਗਰ ਤੁਸੀਂ ਚਮਤਕਾਰ ਲੈਣਾ ਆਪਣੇ ਜੀਵਨ ਵਿੱਚ, ਤਾਂ ਫਿਰ ਆਪਣੇ ਅੱਖਰਾਂ ਨੂੰ ਸੰਕੋਚ ਕੇ ਬੋਲੋ, ਸਮਝ ਕੇ ਬੋਲੋ, ਸੋਚ ਵਿਚਾਰ ਕੇ ਬੋਲੋ ਔਰ ਰੋਜ਼ ਕਹੋ ਕਿ ਪਰਮੇਸ਼ਵਰ, ਆਪਣਾ ਰਾਖਾ ਮੇਰੇ ਬੁੱਲਾਂ ਤੇ ਬਿਠਾਓ ਔਰ ਉਹ ਮੇਰੇ ਬੁੱਲਾਂ ਦੀ ਰਾਖੀ ਕਰੇ, ਮੈਨੂੰ ਬੁਰਾਈ ਬੋਲਣ ਤੋਂ ਰੋਕੇ, ਮੈਨੂੰ ਹਰ ਬੁਰਾ ਸ਼ਬਦ ਬੋਲਣ ਤੋਂ ਉਹ ਰੋਕੇ। ਪ੍ਰਭੂ, ਮੇਰੀ ਜੀਭ ਦੇ ਉੱਤੇ ਕੰਟਰੋਲ ਕਰੋ, ਮੈਂ ਆਪਣੀ ਜੀਭ ਨੂੰ ਵਸ ਵਿੱਚ ਕਰਨਾ ਚਾਹੁੰਦਾ ਹਾਂ। ਔਰ ਕਿਹਾ ਕਰੋ, ਮੇਰੀ ਜੀਭ ਮੇਰੇ ਵਸ ਵਿੱਚ ਆ। ਅੱਜ ਬਹੁਤ ਸਾਰੇ ਲੋਕ ਆ, ਉਹ ਸੰਸਾਰ ਨੂੰ ਵਸ ਵਿੱਚ ਕਰਨਾ ਚਾਹੁੰਦੇ ਆ, ਆਪਣੇ ਗੁਆਂਢੀਆਂ ਨੂੰ ਵਸ ਵਿੱਚ ਕਰਨਾ ਚਾਹੁੰਦੇ ਆ, ਆਪਣੇ ਬੱਚਿਆਂ ਨੂੰ ਵਸ ਵਿੱਚ ਕਰਨਾ ਚਾਹੁੰਦੇ, ਕੋਈ ਆਪਣੇ ਪਤੀ ਨੂੰ ਵਸ ਵਿੱਚ ਕਰਨਾ ਚਾਹੁੰਦਾ, ਕੋਈ ਆਪਣੀ ਪਤਨੀ ਨੂੰ ਵਸ ਵਿੱਚ ਕਰਨਾ ਚਾਹੁੰਦਾ। ਮਤਲਬ ਉਹ ਕਿਸੇ ਵੀ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਚਾਹੁੰਦੇ ਆ। ਪਰ ਕਈ ਵਾਰੀ ਉਹ ਕੁਝ ਇਹੋ ਜਿਹਾ ਬੋਲਦੇ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ, ਤੂੰ ਆਹ ਗੱਲ ਕਿਉਂ ਬੋਲੀ? ਕਹਿੰਦਾ, ਮੇਰੇ ਤੋਂ ਕੰਟਰੋਲ ਹੀ ਨਹੀਂ ਹੋਇਆ, ਮੈਂ ਆਊਟ ਆਫ ਕੰਟਰੋਲ ਹੋ ਕੇ ਬੋਲ ਦਿੱਤੀ। ਜਿਸ ਬੰਦੇ ਦਾ ਆਪਣੇ ਆਪ ਉੱਤੇ ਕੰਟਰੋਲ ਨਹੀਂ ਆ, ਉਹ ਕਿਸੇ ਹੋਰ ਦੇ ਉੱਤੇ ਕੀ ਕੰਟਰੋਲ ਕਰੂਗਾ? ਅਗਰ ਤੁਸੀਂ ਚਾਹੁੰਦੇ ਸਿਚੁਏਸ਼ਨਸ ਕੰਟਰੋਲ ਵਿੱਚ ਹੋਣ, ਕੰਟਰੋਲ ਯੋਰਸੈਲਫ ਫਸਟ। ਪਹਿਲਾਂ ਆਪਣੇ ਆਪ ਉੱਤੇ ਨਿਯੰਤਰਣ ਕਰੋ। ਅਗਰ ਤੁਸੀਂ ਚਾਹੁੰਦੇ ਆ ਕਿ ਹਾਲਾਤ ਤੁਹਾਡੇ ਨਿਯੰਤਰਣ ਦੇ ਵਿੱਚ ਹੋਣ, ਪਹਿਲਾਂ ਆਪਣੇ ਆਪ ਨੂੰ ਕਾਬੂ ਵਿੱਚ ਕਰੋ, ਆਪਣੀ ਜੀਭ ਤੇ ਕਾਬੂ ਕਰੋ, ਆਪਣੀਆਂ ਸੋਚਾਂ ਤੇ ਕਾਬੂ ਕਰੋ, ਆਪਣੇ ਮਨ ਦੇ ਵਿਚਾਰਾਂ ਦੇ ਉੱਤੇ ਕਾਬੂ ਕਰੋ। ਇਹ ਤਾਂ ਘੋੜੇ ਦੇ ਵਾਂਗ ਭੱਜੇ ਫਿਰਦੇ ਆ, ਇਹਨਾਂ ਨੂੰ ਲਗਾਮ ਨਹੀਂ ਪੈਂਦੀ। ਸਾਰੇ ਟੱਬਰ ਨੂੰ ਨੱਥ ਪਾਉਣਾ ਚਾਹੁੰਦੇ ਆ, ਸਾਰੇ ਪਿੰਡ ਨੂੰ ਨੱਥ ਪਾਉਣਾ ਚਾਹੁੰਦੇ ਆ, ਭੈਣਾਂ ਭਰਾਵਾਂ ਨੂੰ ਵੀ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ। ਖੁਦ ਦੇ ਉੱਤੇ ਕੋਈ ਕੰਟਰੋਲ ਨਹੀਂ। ਕਹਿਣਾ ਮੈਂ ਆਪੇ ਤੋਂ ਬਾਹਰ ਹੋ ਜਾਨਾ ਆ। ਪਹਿਲਾਂ ਤੂੰ ਆਪਣੇ ਆਪ ਨੂੰ ਕੰਟਰੋਲ ਵਿੱਚ ਕਰ, ਫਿਰ ਬਾਹਰ ਕੰਟਰੋਲ ਕਰੀਂ। ਇੱਥੇ ਲਿਖਿਆ ਕੋਈ ਗਲਤ ਗੱਲ ਤੁਹਾਡੇ ਮੂੰਹ ਚੋਂ ਨਾ ਨਿਕਲੇ, ਸਗੋਂ ਜਿੱਦਾਂ ਲੋੜ ਪਵੇ ਉਹ ਗੱਲ ਨਿਕਲੇ ਜਿਹੜੀ ਹੋਰਨਾਂ ਦੀ ਉੱਨਤੀ ਲਈ ਵੀ ਚੰਗੀ ਹੋਵੇ, ਭਈ ਸੁਣਨ ਵਾਲਿਆਂ ਉੱਤੇ ਕਿਰਪਾ ਹੋਵੇ। ਹੁਣ ਮੈਨੂੰ ਦੱਸੋ, ਗਾਲ ਕੱਢਿਆਂ ਕਿੰਨਿਆਂ ਦੀ ਤਰੱਕੀ ਹੁੰਦੀ ਆ? ਕਿਸੇ ਦੀ ਤਰੱਕੀ ਹੁੰਦੀ ਗਾਲ ਕੱਢਣ ਦੇ ਨਾਲ? ਕਿਸੇ ਉੱਤੇ ਕਿਰਪਾ ਹੁੰਦੀ ਗਾਲ ਕੱਢਣ ਦੇ ਨਾਲ? ਕਿੰਨੀ ਕੁ ਸੋਭਾ ਮਿਲਦੀ ਗਾਲਾਂ ਕੱਢਣ ਦੇ ਨਾਲ? ਅੱਛਾ ਚਲੋ ਗਾਲਾਂ ਵੀ ਛੱਡੋ, ਚੁਗਲੀਆਂ ਕਰਨ ਦੇ ਨਾਲ ਕਿੰਨੀਆਂ ਕੁ ਤਰੱਕੀਆਂ ਹੁੰਦੀਆਂ? ਜੇ ਤਾਂ ਤੁਹਾਨੂੰ ਚੁਗਲੀ ਕਰਨ ਦੇ ਮਿਲਦੇ ਦਸ ਰੁਪਈਏ, ਫਿਰ ਤਾਂ ਕਰੋ, ਕਮਿਸ਼ਨ ਰੱਖ ਕੇ ਕਰੋ, ਬੋਰਡ ਛਪਾਓ, ਆਪਣੇ ਡੋਰ ਦੇ ਮੋਹਰੇ ਲਾਓ, ਚੁਗਲੀਆਂ ਕਰਨ ਦੇ ਲਈ ਇੱਥੇ ਬੰਦੇ ਠੇਕੇ ਤੇ ਮਿਲਦੇ ਆ, ਕਿਰਾਏ ਤੇ ਮਿਲਦੇ ਆ, ਇੰਨਾ ਰੇਟ ਇੰਨੀਆਂ ਚੁਗਲੀਆਂ ਦਾ। ਜਾਓ, ਬੰਦਾ ਕੁਝ ਕਮਾ ਕੇ ਲਿਆਵੇ, ਫਾਇਦੇ ਦਾ ਸੌਦਾ ਹੈ। ਚੁਗਲੀ ਕਰਨ ਦਾ ਘਾਟਾ ਆ। ਲੋਕੀ ਤੁਹਾਡੇ ਤੋਂ ਚੁਗਲੀਆਂ ਸੁਣਦੇ ਆ ਤੇ ਤੁਹਾਨੂੰ ਫਿਰ ਚੁਗਲਖੋਰ ਦੀ ਉਪਾਧੀ ਦੇ ਕੇ ਤੋਰਦੇ ਆ। ਨਾਲੇ ਤਾਂ ਤੁਹਾਨੂੰ ਚਾਹ ਪਿਆਉਂਦੇ ਆ ਤੇ ਨਾਲੇ ਪਿੱਛੋਂ ਤੁਹਾਨੂੰ ਮੱਥਾ ਟੇਕਦੇ ਆ। ਤੁਹਾਨੂੰ ਏਦਾਂ ਜਾਪਦਾ ਹੁੰਦਾ ਜਿੱਦਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਆ। ਅਗਲੇ ਤੁਹਾਨੂੰ ਬੀਬੀਸੀ ਲੰਡਨ ਕਹਿੰਦੇ ਆ, ਕਹਿਣਾ ਆ ਗਿਆ, ਇੱਥੋਂ ਪਿੰਡ ਦੀਆਂ ਖਬਰਾਂ ਪਤਾ ਲੱਗ ਜਾਣੀਆਂ ਸਾਰੀਆਂ, ਕਿਹਦਾ ਨਿਆਣਾ ਆਈਲੈਟ ਚੋਂ ਕਿੰਨੇ ਬੈਂਡ ਲੈ ਕੇ ਆਇਆ ਇਹ ਦੱਸੂ, ਕਿਹਦਾ ਵੀਜ਼ਾ ਲੱਗ ਗਿਆ ਇਹ ਦੱਸੂ, ਕਿਹਦੇ ਘਰੇ ਕਲੇਸ਼ ਹੈ ਤੇ ਕਿਹਦੇ ਘਰੇ ਸ਼ਾਂਤੀ, ਸਭ ਪਤਾ ਲੱਗ ਜਾਣਾ, ਕਿਹਦੇ ਘਰੇ ਵਿਆਹ ਰੱਖਿਆ, ਕਿਹਨੂੰ ਮਾਈਆਂ ਲੱਗ ਗਿਆ, ਕਿਹਦਾ ਵਿਆਹ ਛੁੱਟ ਗਿਆ, ਕਿਹੜਾ ਆ ਗਿਆ ਬਸ। ਅਰੇ ਉਹ ਤੁਹਾਨੂੰ ਚਾਹ ਦਾ ਕੱਪ ਆਫਰ ਕਰਨਗੇ ਕਿ ਦੋ ਚਾਰ ਖਬਰਾਂ ਨਹੀਂ, ਪੰਜ ਦਸ ਸੁਣਾ ਕੇ ਜਾ। ਜੇ ਕਿਸੇ ਨੂੰ ਇੱਕ ਕੱਪ ਚਾਹ ਦਾ ਸੌਦੇ ਦੇ ਨਾਲ ਪੂਰੇ ਪਿੰਡ ਦੀਆਂ ਖਬਰਾਂ ਫ੍ਰੀ ਵਿੱਚ ਸੁਣਨ ਨੂੰ ਮਿਲ ਜਾਣ, ਅਗਲੇ ਨੇ ਤਾਂ ਫਾਇਦੇ ਦਾ ਸੌਦਾ ਕਰ ਲਿਆ, ਉਹਦਾ ਤਾਂ ਫਾਇਦਾ ਹੋ ਗਿਆ। ਪਰ ਤੁਸੀਂ ਕੀ ਖੱਟਿਆ? ਤੁਸੀਂ ਇੰਨੇ ਨਿਕੰਮੇ ਆ ਵੀ ਘਰੇ ਚਾਹ ਦਾ ਕੱਪ ਆਪੇ ਨਹੀਂ ਬਣਾ ਕੇ ਪੀ ਸਕਦੇ, ਵੀ ਚੁਗਲੀਆਂ ਕਰਕੇ ਫਿਰ ਚਾਹ ਕਮਾਉਣੀ ਆ ਤੁਸੀਂ। ਇੱਕ ਕੱਪ ਚਾਹ ਦੇ ਬਦਲੇ ਤੁਸੀਂ ਚੁਗਲੀਆਂ ਕਰਦੇ ਆ। ਇਹਨਾਂ ਚੀਜ਼ਾਂ ਨੂੰ ਛੱਡੋ।
ਇਹ ਮੂੰਹ ਨੂੰ ਸਵਾਦ ਲੱਗਦੀਆਂ, ਕੰਨਾਂ ਨੂੰ ਸਵਾਦ ਲੱਗਦੀਆਂ, ਪਰ ਆਤਮਾ ਨੂੰ ਕੌੜਿਆਂ ਕਰਦੀਆਂ ਆ। ਸਵਰਗ ਨੂੰ ਜਿਹੜਾ ਰਾਹ ਜਾਂਦਾ, ਉਹਦੇ ਵਿੱਚ ਇਹ ਪੱਥਰ ਖਿਲਾਰਦੀਆਂ ਆ। ਇਹ ਚੁਗਲੀਆਂ ਤੁਹਾਡੇ ਲਈ ਠੋਕਰ ਬਣਦੀਆਂ ਆ। ਅਰੇ ਇਹਨਾਂ ਨੇ ਹੀ ਤੁਹਾਨੂੰ ਪਰਮੇਸ਼ਵਰ ਦੇ ਰਾਜ ਵਿੱਚ ਵੜਨ ਤੋਂ ਰੋਕ ਲੈਣਾ ਹੈ। ਇਸ ਲਈ ਆਪਣੇ ਮੂੰਹ ਦੇ ਉੱਤੇ ਕੰਟਰੋਲ ਕਰੋ, ਕਿਉਂਕਿ ਸਾਡੇ ਮੂੰਹ ਦੇ ਅੱਖਰਾਂ ਦੇ ਵਿੱਚ ਪਰਮੇਸ਼ਵਰ ਦਾ ਸਾਮਰਥ ਆ। ਔਰ ਜੇ ਸਾਡੇ ਮੂੰਹ ਦੇ ਅੱਖਰਾਂ ਦੇ ਵਿੱਚ ਪਰਮੇਸ਼ਵਰ ਦਾ ਸਾਮਰਥ ਆ, ਫਿਰ ਉਸ ਸਾਮਰਥ ਨੂੰ ਸਹੀ ਕੰਮ ਦੇ ਲਈ ਇਸਤੇਮਾਲ। ਚੰਗੇ ਚੰਗੇ ਅੱਖਰ ਬੋਲੋ ਆਪਣੇ ਮੂੰਹ ਤੋਂ, ਆਪਣੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਫਿਊਚਰ ਦੇ ਲਈ ਆਪਣੇ ਅੱਖਰ ਬੋਲੋ, ਤਰੱਕੀ ਵਾਲੇ ਅੱਖਰ ਬੋਲੋ, ਕਿਸੇ ਨੂੰ ਅਕਲ ਦੇਣ ਵਾਲੇ ਅੱਖਰ ਬੋਲੋ, ਕਿਸੇ ਨੂੰ ਸੁਣ ਕੇ ਚੰਗੀ ਲੱਗੇ ਤੁਹਾਡੀ ਗੱਲ, ਇਹੋ ਜਿਹੇ ਅੱਖਰ ਬੋਲੋ। ਇਹ ਮੇਰੀ ਸਲਾਹ ਨਹੀਂ ਆ, ਇਹ ਪਰਮੇਸ਼ਵਰ ਦੀ ਬਾਣੀ ਸਾਨੂੰ ਸਲਾਹ ਦਿੰਦੀ ਆ। ਹਾਲੇਲੂਇਆ। ਮੱਤੀ ਬਾਰਾਂ ਉਹਦੀ ਛੱਤੀ ਨੰਬਰ ਆਇਤ ਦੇ ਵਿੱਚ ਇਦਾਂ ਲਿਖਿਆ ਆ, ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਮਨੁੱਖ ਹਰੇਕ ਅਕਾਰਥ ਗੱਲ ਜੋ ਬੋਲਣ, ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ। ਜੋ ਵੀ ਆਪਾਂ ਬੋਲਦੇ ਆ, ਜਿਹੜੀ ਗੱਲ ਆਪਾਂ ਸਹੀ ਬੋਲਦੇ ਉਹਦਾ, ਪਲੱਸ ਜਿਹੜੀ ਵਿਅਰਥ ਵਿੱਚ ਬੋਲਦੇ ਆ, ਅਕਾਰਥ ਬੋਲਦੇ ਆ, ਜਿਹੜੀ ਯਥਾਰਥ ਆ ਉਹਦਾ ਵੀ ਤੇ ਜਿਹੜੀ ਅਕਾਰਥ ਆ ਉਹਦਾ ਵੀ, ਸਹੀ ਗੱਲ ਦਾ ਵੀ ਤੇ ਗਲਤ ਗੱਲ ਦਾ ਵੀ ਮਨੁੱਖਾਂ ਨੂੰ ਹਿਸਾਬ ਦੇਣਾ ਪੈਣਾ ਆ। ਇੱਕ ਤਾਂ ਹੋ ਗਿਆ ਕਿ ਤੁਸੀਂ ਕਿਸੇ ਨੂੰ ਜਾ ਕੇ ਕੋਈ ਸੁਨੇਹਾ ਦਿੱਤਾ, ਕੋਈ ਗੱਲ ਕਰਨੀ ਚਾਹੀਦੀ ਸੀ, ਤੁਸੀਂ ਉਹ ਗੱਲ ਕੀਤੀ। ਇੱਕ ਗੱਲ ਹੈ ਕਿ ਤੁਸੀਂ ਕਿਸੇ ਦਾ ਮਜ਼ਾਕ ਉਡਾਇਆ ਜਾਂ ਤੁਸੀਂ ਕਿਸੇ ਦੀ ਬੇਇੱਜ਼ਤੀ ਕਰ ਦਿੱਤੀ, ਕਿਸੇ ਦਾ ਕੋਈ ਨੁਕਸਾਨ ਕਰ ਦਿੱਤਾ, ਫਿਰ ਤੁਸੀਂ ਤਾੜੀ ਮਾਰ ਕੇ ਕਹਿੰਦੇ, ਮੈਂ ਤਾਂ ਉਦਾਂ ਹੀ ਕਿਹਾ ਸੀ, ਮੈਂ ਤਾਂ ਹਾਸੇ ਨਾਲ ਕਿਹਾ ਸੀ, ਤੂੰ ਤਾਂ ਬੁਰਾ ਮੰਨ ਗਿਆ, ਮੈਂ ਤਾਂ ਫਲਾਨੀ ਗੱਲ ਤੱਕ ਕੇ ਨਹੀਂ ਸੀ ਕਹੀ, ਮੈਂ ਇਦਾਂ ਸੋਚ ਕੇ ਥੋੜੀ ਕਹੀ ਸੀ, ਮੈਂ ਤਾਂ ਐਂ ਹੀ ਕਿਹਾ ਸੀ ਬਸ। ਤੁਸੀਂ ਭਾਵੇਂ ਐਂ ਹੀ ਕਿਹਾ ਸੀ, ਭਾਵੇਂ ਤੁਸੀਂ ਓਂ ਕਿਹਾ ਸੀ ਤੇ ਭਾਵੇਂ ਤੁਸੀਂ ਤੱਕ ਕੇ ਕਿਹਾ ਸੀ, ਤੁਹਾਨੂੰ ਇੱਕ ਇੱਕ ਅੱਖਰ ਦਾ ਹਿਸਾਬ ਦੇਣਾ ਪੈਣਾ ਹੈ। ਔਰ ਇਹ ਪਵਿੱਤਰ ਬਾਈਬਲ ਦੇ ਵਿੱਚ ਦਰਜ ਹੋਇਆ ਆ ਕਿ ਸਾਨੂੰ ਸਾਡੇ ਮੂੰਹ ਦੇ ਹਰ ਸ਼ਬਦ ਦਾ ਹਿਸਾਬ ਦੇਣਾ ਪੈਣਾ ਆ। ਜਦੋਂ ਦੋ ਤਿੰਨ ਸਹੇਲੀਆਂ ਇਕੱਠੀਆਂ ਹੋ ਕੇ ਬੈਠਦੀਆਂ ਆ ਬਹੁਤ ਛੇਤੀ ਉਹ ਸੱਸਾਂ ਨਣਾਨਾਂ ਦੀਆਂ ਗੱਲਾਂ ਕਰਨ ਲੱਗ ਪੈਂਦੀਆਂ ਆ। ਬਹੁਤ ਛੇਤੀ ਉਹ ਕਈ ਇਹੋ ਜਿਹੀਆਂ ਅਸ਼ਲੀਲ ਗੱਲਾਂ ਕਰਨ ਲੱਗ ਪੈਂਦੀਆਂ ਜਿਹੜੀਆਂ ਬਿਲਕੁਲ ਗਲਤ ਆ। ਏਦਾਂ ਹੀ ਜੈਂਟਸ ਵੀ ਕਰਦੇ ਆ, ਮਰਦ ਵੀ ਕਰਦੇ ਆ ਏਦਾਂ ਹੀ। ਉਹ ਜਦੋਂ ਇਕੱਠੇ ਹੁੰਦੇ ਆ, ਉਹ ਗਲਤ ਤੇ ਨੌਨਸੈਂਸ ਗੱਲਾਂ ਕਰਦੇ ਆ ਜਿਹੜੀਆਂ ਨਾ ਉਹਨਾਂ ਦੇ ਲਈ ਚੰਗੀਆਂ, ਨਾ ਸੁਣਨ ਵਾਲਿਆਂ ਦੇ ਲਈ ਚੰਗੀਆਂ, ਨਾ ਉਹਨਾਂ ਦੇ ਨਿਆਣਿਆਂ ਦੇ ਲਈ ਜਾਂ ਭੈਣਾਂ ਭਰਾਵਾਂ ਲਈ ਚੰਗੀਆਂ। ਜੇ ਉਹ ਕਿਸੇ ਦੇ ਕੰਨਾਂ ਵਿੱਚ ਵੀ ਪੈਣ ਤੇ ਸੋਭਾ ਨਹੀਂ ਦਿੰਦੀਆਂ। ਕੋਈ ਉਹਦੇ ਨਾਲ ਖੱਟੀ ਨਹੀਂ ਖੱਟਦੇ, ਪਰ ਘਾਟਾ ਹੀ ਆ, ਨੁਕਸਾਨ ਹੀ ਆ। ਫਿਰ ਉਹਨਾਂ ਨੂੰ ਲੱਗਦਾ ਇਹ ਤਾਂ ਕੋਈ ਪਾਪ ਨਹੀਂ ਆ, ਅਸੀਂ ਤਾਂ ਇੰਟਰਟੇਨ ਕਰਦੇ ਆ, ਹੱਸਣਾ ਵੀ ਤਾਂ ਚਾਹੀਦਾ ਹੀ ਆ। ਤੁਹਾਨੂੰ ਹੱਸਣਾ ਨਹੀਂ ਮਨਾ, ਹੱਸੋ, ਹਾਸੇ ਵਾਲੀਆਂ ਗੱਲਾਂ ਵੀ ਸੋਹਣੀਆਂ ਹੋਣ ਉਹਨਾਂ ਤੇ ਹੱਸੋ, ਅਸ਼ਲੀਲਤਾ ਵਾਲੀਆਂ ਗੱਲਾਂ ਤੇ ਨਾ ਹੱਸੋ, ਕਿਸੇ ਡਿੱਗਦੇ ਹੋਏ ਦੇ ਉੱਤੇ ਨਾ ਹੱਸੋ, ਕਿਸੇ ਦਾ ਨੁਕਸਾਨ ਕਰਕੇ ਨਾ ਹੱਸੋ, ਕਿਉਂਕਿ ਅਸੀਂ ਲੇਖਾ ਦੇਣਾ ਆ। ਜਿਹਨੇ ਸਾਡੇ ਮੂੰਹ 'ਚ ਸ਼ਬਦ ਪਾਏ ਆ, ਉਹ ਸ਼ਬਦ ਅਸੀਂ ਕਿੱਥੇ ਕਿੱਥੇ ਇਸਤੇਮਾਲ ਕਰ ਰਹੇ ਆ, ਉਹਨਾਂ ਸ਼ਬਦਾਂ ਦਾ ਹਿਸਾਬ ਦੇਣਾ ਪੈਣਾ ਆ। ਔਰ ਉਹ ਕਾਬਿਲ ਆ ਹਿਸਾਬ ਲੈਣ ਦੇ, ਔਰ ਉਹਨੂੰ ਹੱਕ ਆ ਕਿ ਉਹ ਹਿਸਾਬ ਲਵੇ, ਕਿਉਂਕਿ ਜਿਹੜਾ ਕੋਈ ਕਿਸੇ ਨੂੰ ਕੁਛ ਦਿੰਦਾ ਆ ਉਹ ਉਹਦੇ ਤੋਂ ਲੇਖਾ ਲੈ ਸਕਦਾ ਆ। ਤੇ ਇਹ ਸ਼ਬਦ ਕਿਹਨੇ ਦਿੱਤੇ ਆ? ਪਰਮੇਸ਼ਵਰ ਨੇ ਸਾਡੇ ਮੁਖ ਦੇ ਅੰਦਰ ਪਾਏ ਆ, ਤਾਂ ਫਿਰ ਉਹ ਹਿਸਾਬ ਵੀ ਜ਼ਰੂਰ ਲਊਗਾ। ਕਹਾਵਤਾਂ ਦੀ ਕਿਤਾਬ ਉਹਦਾ ਅਠਾਰਾਂ ਨੰਬਰ ਅਧਿਆਇ ਤੇ ਉਹਦੀ ਇੱਕੀ ਨੰਬਰ ਪੰਕਤੀ। ਇਹਦੇ ਵਿੱਚ ਲਿਖਿਆ ਆ, ਮੌਤ ਅਤੇ ਜਿਊਣ ਦੋਵੇਂ ਜੀਭ ਦੇ ਵਸ ਵਿੱਚ ਹਨ, ਅਤੇ ਜੋ ਉਸ ਨਾਲ ਪ੍ਰੀਤ ਰੱਖਦੇ ਹਨ ਉਹ ਉਸ ਦਾ ਫਲ ਖਾਣਗੇ। ਹਾਲੇਲੂਇਆ। ਫਿਰ ਤੋਂ ਪੜ੍ਹ ਲੈਂਦੇ ਆ। ਮੌਤ ਅਤੇ ਜੀਵਨ ਦੋਵੇਂ ਜੀਭ ਦੇ ਵਸ ਵਿੱਚ ਹਨ, ਅਤੇ ਜੋ ਉਸ ਨਾਲ ਪ੍ਰੀਤ ਰੱਖਦੇ ਹਨ ਉਹ ਉਸ ਦਾ ਫਲ ਖਾਣਗੇ। ਮੈਂ ਨਾਮ ਵੀ ਨਹੀਂ ਲਿਆ, ਫਿਰ ਵੀ ਤੁਹਾਨੂੰ ਪਤਾ ਹੈ।
ਜਿਸ ਸਿੰਗਰ ਦਾ ਮਰਡਰ ਹੋਇਆ, ਮੈਂ ਕਦੀ ਉਸ ਤੋਂ ਪਹਿਲਾਂ, ਉਹਦੀ ਮੌਤ ਦੀ ਖਬਰ ਤੋਂ ਪਹਿਲਾਂ ਉਹਦਾ ਇੱਕ ਵੀ Song ਕਦੀ ਨਹੀਂ ਸੁਣਿਆ ਸੀ, ਕਦੀ ਵੀ ਨਹੀਂ। ਪਰ ਜਦੋਂ ਨਿਊਜ਼ ਦੇ ਵਿੱਚ ਦੇਖਿਆ ਕਿ ਉਹਨੇ ਕੋਈ ਲਾਸਟ ਰਾਈਡ Song ਉਹਦਾ ਸੀਗਾ ਜਿਹੜਾ ਉਹਨੇ ਗਾਇਆ, ਔਰ ਉਹ ਆਪਣੇ ਗੀਤ ਆਪ ਲਿਖਦਾ ਸੀਗਾ, ਔਰ ਉਹ ਦੱਸਿਆ ਜਾ ਰਿਹਾ ਸੀ ਨਿਊਜ਼ ਵਿੱਚ ਕਿ ਉਹ ਸਾਰੇ ਵਰਡਸ ਜੋ ਉਹਦੇ ਜੀਵਨ ਦੇ ਵਿੱਚ ਹੋਏ, ਉਹਦੀ ਮੌਤ ਦੀ ਘਟਨਾ ਬਣੇ, ਉਹ ਸਾਰੇ ਉਹਨੇ ਗਾਏ ਸੀਗੇ। ਤਾਂ ਯਕਦਮ ਉਸੇ ਵੇਲੇ ਪਰਮੇਸ਼ਵਰ ਦੀ ਬਾਣੀ ਮੇਰੇ ਅੰਦਰ ਆਈ ਕਿ ਮੌਤ ਅਤੇ ਜਿਊਣ ਦੋਵੇਂ ਜੀਭ ਦੇ ਵੱਸ ਵਿੱਚ ਆ। ਉਸ ਨੌਜਵਾਨ ਨੇ ਉਸ Song ਦੇ ਵਿੱਚ ਕਿਹਾ ਕਿ ਮੇਰਾ ਜਨਾਜ਼ਾ ਜਵਾਨੀ ਦੇ ਵਿੱਚ ਉੱਠੂਗਾ, ਮੇਰਾ ਚਿਹਰਾ ਬਿਆਨ ਕਰਦਾ ਆ। ਔਰ ਉਹਨੇ ਪਹਿਲੇ ਲਿਖਿਆ, ਜਦੋਂ ਤੁਸੀਂ ਕਿਸੇ ਚੀਜ਼ ਨੂੰ ਲਿਖਦੇ ਹੋ, ਉਹ ਬੜੀ ਗਹਿਰਾਈ ਦੇ ਨਾਲ ਤੁਹਾਡੇ ਅੰਦਰ ਉਹ ਆਉਂਦੀ ਆ, ਫਿਰ ਤੁਸੀਂ ਉਹਨੂੰ ਲਿਖਤ ਦਾ ਰੂਪ ਦਿੰਦੇ ਆ, ਫਿਰ ਉਹਨਾਂ ਅੱਖਰਾਂ ਨੂੰ ਮਿਊਜ਼ਿਕ ਦਿੱਤਾ ਗਿਆ, ਕੰਪੋਜ਼ ਕੀਤਾ ਗਿਆ, ਫਿਰ ਗਾਇਆ ਗਿਆ, ਔਰ ਫਿਰ ਉਹ ਅੱਖਰ ਕਿੰਨਿਆਂ ਘਰਾਂ ਦੇ ਵਿੱਚ, ਕਿੰਨਿਆਂ ਟੇਪਾਂ ਦੇ ਉੱਤੇ, ਕਿੰਨਿਆਂ ਮੋਬਾਈਲਾਂ ਦੇ ਵਿੱਚ ਵੱਜੇ, ਔਰ ਕਿੰਨਿਆਂ ਨੇ ਕਿਹਾ ਕਿ ਇਹ ਫਲਾਨੇ ਨੇ ਗਾਇਆ ਆ। ਤੇ ਹੋਇਆ ਕੀ? ਜੋ ਉਹਦੀ ਜੀਭ ਨੇ ਬੋਲਿਆ ਉਹਦੇ ਜੀਵਨ ਦੇ ਵਿੱਚ ਹੋ ਗਿਆ। ਮੈਨੂੰ ਬਹੁਤ ਦੁੱਖ ਆ, ਭਾਵੇਂ ਮੈਂ ਉਹਨੂੰ ਕਦੀ ਨਹੀਂ ਸੁਣਿਆ, ਕਦੀ ਨਹੀਂ ਮਿਲੀ, ਪਰ ਫਿਰ ਵੀ ਸੁਣ ਕੇ ਇਦਾਂ ਲੱਗਾ ਜਿੱਦਾਂ ਕੋਈ ਆਪਣਾ ਹੀ ਚਲੇ ਗਿਆ। ਔਰ ਉਸ ਦਿਨ ਮੇਰੇ ਮਨ 'ਚ ਇਹ ਗੱਲ ਆਈ ਕਿ ਮੈਂ ਜ਼ਰੂਰ ਚਰਚ ਦੇ ਵਿੱਚ ਜਾ ਕੇ ਇਸ ਗੱਲ ਦਾ ਜ਼ਿਕਰ ਕਰੂੰਗੀ ਨੌਜਵਾਨਾਂ ਦੇ ਵਿੱਚ ਵੀ ਪੁੱਠੇ ਸਿੱਧੇ ਗੀਤ ਨਾ ਗਾਇਆ ਕਰੋ, ਨਾ ਸੁਣਿਆ ਕਰੋ, ਨਾ ਆਪਣੇ ਜੀਵਨ ਵਿੱਚ ਕੋਈ ਇਹੋ ਜਿਹੇ ਗਲਤ ਅੱਖਰਾਂ ਦਾ ਬੀਜ ਬੀਜਿਆ ਕਰੋ ਜਿਹੜਾ ਤੁਹਾਡੇ ਪਿੱਛੋਂ ਕੋਈ ਇਹ ਕਵੇ ਇਹ ਤਾਂ ਪਹਿਲਾਂ ਹੀ ਇਦਾਂ ਕਹਿੰਦਾ ਸੀ ਤਾਂ ਇਹਦੇ ਨਾਲ ਹੋ ਗਿਆ। ਸ਼ਿਵ ਕੁਮਾਰ ਬਟਾਲਵੀ ਨੂੰ ਕਿੰਨੇ ਜਣੇ ਜਾਣਦੇ ਆ? ਇੱਕ ਫੇਮਸ ਪੋਇਟ, ਕਵੀ ਸ਼ਿਵ ਕੁਮਾਰ ਬਟਾਲਵੀ, ਬਹੁਤ ਪੁਰਾਣੇ ਸਮੇਂ ਦੇ ਵਿੱਚ, ਜਿਹੜੇ ਹੁਣ ਸੱਠਾਂ ਸੱਤਰਾਂ ਸਾਲਾਂ ਦੇ ਆ, ਉਹਨਾਂ ਦੀ ਜਵਾਨੀ ਦੇ ਦਿਨਾਂ ਦੇ ਵਿੱਚ ਉਹ ਕਵੀ ਸੀ। ਉਹਨੇ ਇੱਕ ਨਜ਼ਮ ਲਿਖੀ, ਅਸਾਂ ਤੇ ਜੋਬਨ ਰੁੱਤੇ ਮਰਨਾ, ਤੁਰ ਜਾਣਾ ਅਸੀਂ ਭਰੇ ਭਰਾਏ।
ਉਹ ਬੁੱਢਾ ਹੋ ਕੇ ਨਹੀਂ ਮਰਿਆ, ਜਵਾਨੀ 'ਚ ਹੀ ਮਰ ਗਿਆ। ਅੱਖਰ ਕੀ ਸੀ? ਜੋਬਨ ਰੁੱਤੇ ਮਰਨਾ, ਕਿ ਜਦੋਂ ਜੋਬਨ ਭਰ ਜਵਾਨੀ ਦੇ ਵਿੱਚ ਭਰੇ ਭਰਾਏ, ਜਦੋਂ ਸਭ ਕੁਝ ਪੂਰਾ ਹੋਵੇ, ਭੁੱਖ ਨਾਲ ਨਹੀਂ ਮਰਨਾ, ਭਰੇ ਭਰਾਏ ਤੁਰ ਜਾਣਾ। ਇਹ ਨਹੀਂ ਕਿ ਉਹ ਭੁੱਖਾ ਸੀ ਤਾਂ ਮਰ ਗਿਆ, ਸਭ ਕੁਝ ਸੀ ਪਰ ਉਹਨੇ ਕਿਹਾ ਅਸੀਂ ਜੋਬਨ ਰੁੱਤੇ ਮਰਨਾ ਹੈ, ਤੇ ਫਿਰ ਮਰ ਗਿਆ ਜੋਬਨ ਰੁੱਤੇ ਉਹ। ਇੱਕ ਅੱਛਾ ਪੋਇਟ, ਬਹੁਤ ਅੱਛਾ ਪੋਇਟ, ਜਿਹਦੀਆਂ ਕਵਿਤਾਵਾਂ ਦਸਵੀਂ ਦੇ ਵਿੱਚ, ਬਾਰ੍ਹਵੀਂ ਦੇ ਵਿੱਚ ਤੇ ਬੀਏ ਦੀਆਂ ਕਿਤਾਬਾਂ ਦੇ ਵਿੱਚ ਆਮ ਹੀ ਲਿਖੀਆਂ ਗਈਆਂ ਆ। ਇਸ ਲਈ ਮੇਰੇ ਭੈਣੋ ਭਰਾਵੋ, ਆਪਾਂ ਉਹਨਾਂ ਦੀ ਤਾਂ ਇੱਕ ਉਦਾਹਰਣ ਲਈ ਆ ਜਿਹੜੀਆਂ ਲੇਟੈਸਟ ਯਾਰ, ਆਪਾਂ ਉਹਨਾਂ ਚੀਜ਼ਾਂ ਤੋਂ ਸਿੱਖਦੇ ਆ ਜਿਹੜੀਆਂ ਸੰਸਾਰ ਦੇ ਵਿੱਚ ਘਟਦੀਆਂ ਆ। ਪਰ ਇਹ ਚੀਜ਼ ਹਜ਼ਾਰਾਂ ਸਾਲ ਪਹਿਲਾਂ ਸਾਨੂੰ ਸਿਖਾ ਦਿੱਤੀ ਗਈ ਪਵਿੱਤਰ ਬਾਈਬਲ ਦੇ ਵਿੱਚ ਕਿ ਮੌਤ ਅਤੇ ਜੀਵਨ ਦੋਵੇਂ ਜੀਭ ਦੇ ਵੱਸ ਵਿੱਚ ਆ। ਇਸ ਲਈ ਗਲਤ ਬੋਲਣਾ ਬੰਦ ਕਰੋ। ਲੰਮਾ ਜੀਣਾ ਚਾਹੁੰਦੇ ਆ ਤੇ ਕਿਹਾ ਕਰੋ ਕਿ ਪਰਮੇਸ਼ਵਰ ਨੇ ਸਾਨੂੰ ਲੰਮਾ ਜੀਵਨ ਦਿੱਤਾ ਆ, ਲੰਮਾ ਚਿਰ ਜੀਵਾਂਗੇ, ਪਰਮੇਸ਼ਵਰ ਦੇ ਕੰਮ ਕਰਾਂਗੇ। ਵਚਨ ਦੇ ਵਿੱਚ ਪਰਮੇਸ਼ਵਰ ਦਾ ਦਾਸ ਕੀ ਲਿਖਦਾ? ਮੈਂ ਮਰਾਂਗਾ ਨਹੀਂ ਪਰ ਜੀਵਾਂਗਾ ਅਤੇ ਪਰਮੇਸ਼ਵਰ ਦੇ ਕੰਮਾਂ ਦਾ ਵਰਣਨ ਕਰਾਂਗਾ। ਕਿੰਨੇ ਜਣੇ ਜਾਣਦੇ ਇਸ ਗੱਲ ਨੂੰ? ਔਰ ਜਿਸ ਦਿਨ ਮੇਰੇ ਥਰਡ ਬੇਬੀ ਦਾ ਬਰਥ ਹੋਇਆ, ਉਹ ਬਹੁਤ ਕੰਪਲਿਕੇਟਡ ਸਿਚੁਏਸ਼ਨ ਸੀਗੀ, ਸਮਝ ਤੋਂ ਤੇ ਵੱਸ ਤੋਂ ਬਾਹਰ। ਉਸ ਦਿਨ ਮੈਂ ਵੀ ਇਹੀ ਸ਼ਬਦ ਬੋਲਿਆ ਸੀ ਉਸ ਆਪਰੇਸ਼ਨ ਥੀਏਟਰ ਦੇ ਵਿੱਚ, ਉਸ ਟੇਬਲ ਤੇ ਆਪਰੇਸ਼ਨ ਤੋਂ ਠੀਕ ਇੱਕ ਮਿੰਟ ਪਹਿਲਾਂ, ਮੈਂ ਮਰਾਂਗੀ ਨਹੀਂ ਪਰ ਜੀਵਾਂਗੀ ਅਤੇ ਪਰਮੇਸ਼ਵਰ ਦੇ ਕੰਮਾਂ ਦਾ ਵਰਣਨ ਕਰਾਂਗੀ। ਇਸ ਗੱਲ ਦੇ ਗਵਾਹ ਮਿਸਿਸ ਸੁਰਿੰਦਰ ਸੋਢੀ ਰਾਏ ਸਾਡੇ ਵਿਚਕਾਰ ਆ, ਕਿਉਂਕਿ ਉਹ ਉਸ ਵੇਲੇ ਮੇਰੇ ਨਾਲ ਆਪਰੇਸ਼ਨ ਥੀਏਟਰ ਦੇ ਵਿੱਚ ਸੀ। ਔਰ ਮੈਨੂੰ ਡਾਕਟਰ ਨੇ ਕਿਹਾ ਸੀ ਅਸੀਂ ਤੈਨੂੰ ਇੱਥੇ ਮਾਰਨ ਲਈ ਥੋੜੀ ਲੈ ਕੇ ਆਏ ਹਾਂ। ਪਰ ਪਤਾ ਉਦੋਂ ਲੱਗਿਆ ਜਦੋਂ ਆਪਰੇਸ਼ਨ ਸ਼ੁਰੂ ਹੋਣ ਦੇ ਬਾਅਦ ਉਹਨਾਂ ਨੇ ਕਿਹਾ ਸ਼ੀ is dead, ਇਹ ਤਾਂ ਮਰ ਗਈ, ਤੇ ਬਾਹਰ ਜਾ ਕੇ ਦੱਸ ਦਿਓ ਕਿ ਮਰ ਚੁੱਕੀ ਆ। ਪਰ ਮਿਸਿਸ ਸੁਰਿੰਦਰ ਨੇ ਕਿਹਾ ਨਹੀਂ, ਮੈਂ ਪ੍ਰਾਰਥਨਾ ਕਰੂੰਗੀ। ਔਰ ਉਹਨਾਂ ਦੇ ਅੱਖਰ ਮੈਨੂੰ ਸੁਣ ਰਹੇ ਸੀ, ਪਰ ਉਹਨਾਂ ਦੀਆਂ ਮਸ਼ੀਨਾਂ ਕਹਿ ਰਹੀਆਂ ਸੀ ਇਹ ਮਰ ਚੁੱਕੀ ਆ।
ਉਹਨਾਂ ਦੇ ਅੱਖਰ ਮੈਨੂੰ ਸੁਣ ਰਹੇ ਸੀ। ਉਹ ਮੇਰੇ ਹਾਰਟ ਤੇ ਵੀ ਟੀਕੇ ਲਗਾ ਰਹੇ ਸੀ, ਮੇਰੇ ਕੰਨਾਂ ਪਿੱਛੇ ਟੀਕੇ ਲਗਾ ਰਹੇ ਸੀ, ਮੋਢਿਆਂ ਤੇ ਟੀਕੇ ਲਗਾ ਰਹੇ ਸੀ। ਵਿੰਨ ਸਿੱਟਿਆ ਸੀ ਉਹਨਾਂ ਨੇ ਮੈਨੂੰ ਟੀਕਿਆਂ ਨਾਲ, ਆਪਣੀ ਹਰ ਮੁਮਕਿਨ ਕੋਸ਼ਿਸ਼ ਕਰ ਰਹੇ ਸੀ ਪਰ ਕਾਮਯਾਬ ਨਹੀਂ ਹੋ ਰਹੇ ਸੀ। ਮੈਂ ਕੋਸ਼ਿਸ਼ ਕਰਦੀ ਸੀ ਕਿ ਮੈਂ ਇਹਨਾਂ ਨੂੰ ਕਹਾਂ ਨਹੀਂ ਮੈਂ ਜਿੰਦਾ ਆ, ਤੇ ਇਹ ਕਹਿੰਦੇ ਨਹੀਂ ਮਰ ਗਈ ਆ। ਤੇ ਉਸ ਵੇਲੇ doctor Surinder, she is my friend, ਉਹਨੇ ਕਿਹਾ ਨਹੀਂ ਮੈਂ ਬਾਹਰ ਜਾ ਕੇ ਦੱਸ ਨਹੀਂ ਸਕਦੀ, ਨਾ ਮੇਰੇ ਵਿੱਚ ਇੰਨੀ ਹਿੰਮਤ ਆ, ਨਾ ਬਾਹਰ ਸੁਣਨ ਵਾਲਿਆਂ ਦੇ ਵਿੱਚ ਇੰਨੀ ਹਿੰਮਤ ਆ, ਪਰ ਮੈਂ ਪ੍ਰਾਰਥਨਾ ਕਰੂੰਗੀ, ਤੁਸੀਂ ਨਾਲ ਸਹਿਮਤੀ ਪਾਇਓ ਕਿ ਜੋ ਇਹ ਪ੍ਰਾਰਥਨਾ ਕਰਦੀ ਆ ਪ੍ਰਭੂ ਇਦਾਂ ਹੀ ਹੋ ਜਵੇ। ਤੇ ਉਹਨੇ ਦੋ ਤਿੰਨ ਮਿੰਟ ਪ੍ਰਾਰਥਨਾ ਕੀਤੀ, ਪਰਮੇਸ਼ਵਰ ਦੀ ਵਡਿਆਈ ਹੋਵੇ, ਵਾਪਸ ਸਾਰੀਆਂ ਮਸ਼ੀਨਾਂ ਐਕਟਿਵ ਹੋ ਕੇ ਦੱਸਣ ਲੱਗ ਗਈਆਂ ਕਿ ਇਹ ਜਿੰਦਾ ਆ। ਸ਼ਬਦਾਂ ਦੇ ਵਿੱਚ ਸਾਮਰਥ ਆ। ਪਹਿਲਾ ਸ਼ਬਦ ਬੋਲੇ ਗਏ, ਮੈਂ ਮਰਾਂਗੀ ਨਹੀਂ ਪਰ ਮੈਂ ਜੀਵਾਂਗੀ ਤੇ ਪਰਮੇਸ਼ਵਰ ਦੀ ਮਹਿਮਾ ਕਰਾਂਗੀ। ਔਰ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਆ, ਮੇਰੀ ਤੀਜੀ ਜਿਹੜੀ ਬੇਟੀ ਆ ਧਨਪ੍ਰੀਤ ਦੇ ਜਨਮ ਦੇ ਬਾਅਦ ਦੇ ਵਿੱਚ ਪਰਮੇਸ਼ਵਰ ਨੇ ਮੈਨੂੰ ਬਹੁਤਾਇਤ ਦੇ ਨਾਲ ਇਸਤੇਮਾਲ ਕਰਨਾ ਸ਼ੁਰੂ ਕੀਤਾ। ਉਸ ਦੇ ਪਹਿਲਾਂ ਨਹੀਂ, ਉਸ ਦੇ ਪਹਿਲਾਂ ਮੇਰਾ ਲਰਨਿੰਗ ਪੀਰੀਅਡ ਸੀ, ਪਰ ਉਹਦੇ ਬਾਅਦ ਦੇ ਵਿੱਚ ਮੇਰਾ ਜਿਹੜਾ ਸੀਗਾ ਉਹ ਉਸ ਕੰਮ ਨੂੰ ਪੂਰਾ ਕਰਨ ਦਾ ਜਿਹੜਾ ਸੀਗਾ ਸਮਾਂ ਸ਼ੁਰੂ ਕੀਤਾ ਪਰਮੇਸ਼ਵਰ ਨੇ। ਔਰ ਉਹ ਸ਼ਬਦ ਜਿਹੜੇ ਡਾਕਟਰ ਸੁਰਿੰਦਰ ਦੇ ਦੁਆਰਾ ਬੋਲੇ ਗਏ ਕਿ ਨਹੀਂ ਇਹ ਮਰੀ ਨਹੀਂ ਆ, ਮੈਂ ਪ੍ਰਾਰਥਨਾ ਕਰੂੰਗੀ, ਮੇਰਾ ਪਰਮੇਸ਼ਵਰ ਇੱਥੇ ਚਮਤਕਾਰ ਕਰੂਗਾ, ਤੁਸੀਂ ਬਸ ਡਾਕਟਰਸ ਨੂੰ ਕਿਹਾ ਤੁਸੀਂ ਬਸ ਸਹਿਮਤੀ ਪਾਉਣੀ ਆ। ਔਰ ਉਹ ਸ਼ਬਦ ਤੇ ਪਹਿਲਾਂ ਬੋਲੇ ਹੋਏ ਸ਼ਬਦ ਜਦੋਂ ਆਪਸ ਦੇ ਵਿੱਚ ਦੋ ਨੇਚਾ ਇੱਕ ਮੁੱਠ ਹੋ ਗਈਆਂ ਤੇ ਜੀਵਨ ਦਾ ਜਨਮ ਹੋ ਗਿਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅਰੇ ਪੋਸੀਬਲ ਆ ਤੁਹਾਡੀ ਲਾਈਫ ਦੇ ਵਿੱਚ, ਅਰੇ ਇਹ ਜ਼ਰੂਰ ਹੋ ਸਕਦਾ ਆ ਤੁਹਾਡੇ ਜੀਵਨ ਦੇ ਵਿੱਚ। ਜੇ ਮੇਰੇ ਜੀਵਨ 'ਚ ਹੋ ਸਕਦਾ, ਤੁਹਾਡੇ ਜੀਵਨ ਦੇ ਵਿੱਚ ਵੀ ਹੋ ਸਕਦਾ ਹੈ। ਇਸ ਲਈ ਆਪਣੇ ਜੀਵਨ ਦੇ ਲਈ ਸਹੀ ਸ਼ਬਦ ਬੋਲਿਆ ਕਰੋ, ਆਪਣੇ ਜੀਵਨ ਦੇ ਲਈ ਸਹੀ ਸੋਚਾਂ ਬੋਲੋ। ਆਪਣੀ ਬਿਮਾਰੀ ਦਾ ਗੀਤ ਨਾ ਗਾਇਆ ਕਰੋ, ਪਰ ਆਪਣੀ ਸ਼ਿਫਾ ਦੇ ਗੀਤ ਗਾਉਣੇ ਸ਼ੁਰੂ ਕਰੋ। ਮੈਂ ਚੰਗਾ ਆ, ਮੈਂ ਤੰਦਰੁਸਤ ਆ, ਮੈਨੂੰ ਕੀ ਹੋਇਆ ਆ, ਪਰਮੇਸ਼ਵਰ ਨੇ ਮੈਨੂੰ ਠੀਕ ਕੀਤਾ ਆ। ਕਦੀ ਕਦੀ ਅਸੀਂ ਕੰਮ ਕਰਦੇ ਥੱਕ ਜਾਂਦੇ ਆ, ਪਾਸਟਰ ਜੀ ਵੀ, ਮੈਂ ਵੀ, ਕਈ ਵਾਰੀ ਓਵਰਲੋਡ ਕੰਮ ਹੁੰਦਾ। ਜੇ ਤੁਸੀਂ ਸਾਡਾ ਸਕੇਜੂਲ ਸੁਣੋ ਤੁਸੀਂ ਹੈਰਾਨ ਹੋ ਜਾਣਾ ਆ।
ਤੁਸੀਂ ਸੋਚਣਾ ਕਿਹੜੀ ਮਿੱਟੀ ਦੇ ਬਣੇ ਆ, ਪਰ ਉਸੇ ਮਿੱਟੀ ਦੇ ਜਿਸ ਮਿੱਟੀ ਤੋਂ ਪਰਮੇਸ਼ਵਰ ਨੇ ਤੁਹਾਨੂੰ ਬਣਾਇਆ, ਸਾਨੂੰ ਬਣਾਇਆ, ਬਾਬੇ ਆਦਮ ਨੂੰ ਬਣਾਇਆ, ਉਸੇ ਮਿੱਟੀ ਦੇ ਬਣੇ ਆ। ਜਦੋਂ ਅਸੀਂ ਥੱਕ ਜਾਂਦੇ ਆ, ਇੱਕ ਵਾਰੀ ਅੰਦਰੋਂ ਇਦਾਂ ਨਿਕਲਣ ਲੱਗਦਾ, ਮੈਂ ਬਹੁਤ ਥੱਕਿਆ, ਮੇਰੀ ਤਾਂ ਬੱਸ ਹੀ ਹੋਈ ਆ। ਜਦੋਂ ਕਹਿੰਦੇ ਮੈਂ ਬਹੁਤ ਥੱਕਿਆ ਨਹੀਂ ਆ, ਬਸ ਪ੍ਰਭੂ ਤਾਂ ਮੈਨੂੰ ਸਾਮਰਥ ਨਾਲ ਭਰੀ ਜਾਂਦੇ, ਹੁਣੇ ਮੈਂ ਫੇਰ ਕਾਇਮ ਹੋ ਜਾਣਾ। ਅਸੀਂ ਇਦਾਂ ਇੱਕ ਦੂਜੇ ਨਾਲ ਗੱਲ ਕਰਦੇ ਹਾਂ। ਕੀ ਹੁੰਦਾ, ਥੋੜੇ ਹੀ ਚਿਰ ਦੇ ਬਾਅਦ ਫਿਰ ਤੋਂ ਰੀਚਾਰਜ ਹੋ ਜੰਨੇ ਆ ਨਵੇਂ ਸਿਰਿਓਂ ਕੰਮ ਕਰਨ ਦੇ ਲਈ, ਜਿੱਦਾਂ ਹੁਣੇ ਹੀ ਸੌਂ ਕੇ ਉੱਠੇ ਹੋਈਏ, ਤਰੋ ਤਾਜ਼ਾ ਹੋਈਏ, ਤੇ ਫੇਰ ਕਹੀਦਾ ਪ੍ਰਭੂ ਸਾਨੂੰ ਇਸਤੇਮਾਲ ਕਰੋ, ਹੋਰ ਇਸਤੇਮਾਲ ਕਰੋ, ਹੋਰ ਇਸਤੇਮਾਲ ਕਰੋ, ਪ੍ਰਭੂ ਸਾਡੇ ਇੱਕ ਇੱਕ ਸਾਹ ਦਾ ਇਸਤੇਮਾਲ ਕਰੋ। ਅਸੀਂ ਸੌਂ ਕੇ ਵੀ ਟਾਈਮ ਨੂੰ ਵਿਅਰਥ ਨਹੀਂ ਕਰਨਾ ਚਾਹੁੰਦੇ। ਮੇਰੇ ਦਿਲ ਦੀ ਤਮੰਨਾ ਆ ਪ੍ਰਭੂ ਮੈਨੂੰ ਰਾਤ ਨੂੰ ਵੀ ਇਸਤੇਮਾਲ ਕਰੇ, ਦਿਨ ਨੂੰ ਵੀ ਇਸਤੇਮਾਲ ਕਰੇ, ਮੇਰਾ ਇੱਕ ਇੱਕ ਸਾਹ ਪਰਮੇਸ਼ਵਰ ਦੀ ਮਹਿਮਾ ਦੇ ਕੰਮਾਂ ਦੇ ਲਈ ਇਸਤੇਮਾਲ ਹੋਵੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਅੱਜ ਦੇ ਇਹ ਬੋਲੇ ਹੋਏ ਸ਼ਬਦ ਇੱਕ ਯਾਦਗਾਰ ਹੋਣਗੇ ਤੁਹਾਡੇ ਲਈ, ਔਰ ਤੁਸੀਂ ਕਹੋਗੇ ਕਿ ਸੱਚਮੁੱਚ ਸਿਸਟਰ ਨੇ ਸਾਡੇ ਸਾਹਮਣੇ ਇਹ ਕਿਹਾ ਸੀ ਕਿ ਪਰਮੇਸ਼ਵਰ ਮੈਨੂੰ ਰਾਤ ਦਿਨ ਇਸਤੇਮਾਲ ਕਰੇ, ਕਿਉਂਕਿ ਤੁਸੀਂ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਰਾਤ ਦਿਨ ਇਸਤੇਮਾਲ ਹੁੰਦਿਆਂ ਹੋਇਆਂ ਦੇਖੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਕਿਉਂਕਿ ਪਰਮੇਸ਼ਵਰ ਦੇ ਉਹ ਸ਼ਬਦ ਜਿਹੜੇ ਉਹਨੇ ਸਾਹਾਂ ਦੀ ਫੂਕ ਦੇ ਰਾਹੀਂ ਸਾਡੇ ਅੰਦਰ ਫੂਕੇ ਆ, ਉਹ ਸਾਡੇ ਅੰਦਰ ਸਾਮਰਥ ਪਾ ਚੁੱਕੇ ਆ। ਉਹ ਸਾਮਰਥ ਦੇ ਨਾਲ ਅਸੀਂ ਜੋ ਬੋਲਦੇ ਆ ਉਹ ਪੂਰਾ ਹੁੰਦਾ ਆ। ਇਸ ਲਈ ਅਗਰ ਅੱਜ ਤੁਸੀਂ ਸ਼ਿਫਾ ਬੋਲੋਗੇ, ਤੁਹਾਡੇ ਜੀਵਨ ਦੇ ਵਿੱਚ ਸ਼ਿਫਾ ਹੋਊਗੀ। ਅਗਰ ਤੁਸੀਂ ਛੁਟਕਾਰਾ ਬੋਲੋਗੇ ਆਪਣੇ ਲਈ, ਤੁਹਾਡੇ ਜੀਵਨ ਦੇ ਵਿੱਚ ਛੁਟਕਾਰਾ ਹੋਏਗਾ। ਅੱਜ ਆਪਾਂ ਟੈਸਟੀਮਨੀਜ਼ ਸੁਣੀਆਂ, ਜਿਨ੍ਹਾਂ ਚੋਂ ਦੋ ਟੈਸਟੀਮਨੀਜ਼ ਸੀ, ਉਹਨਾਂ ਨੇ ਕਿਹਾ ਜਦੋਂ ਅਸੀਂ ਪ੍ਰੋਫੈਟਿਕ ਵਰਡ ਆਪਣੇ ਲਈ ਬੋਲਣੇ ਸ਼ੁਰੂ ਕੀਤੇ, ਸਾਡੇ ਜੀਵਨ ਦੇ ਵਿੱਚ ਟੈਸਟੀਮਨੀ ਬਣ ਗਈ। ਕਿੰਨਿਆਂ ਨੂੰ ਚੇਤੇ ਆ? ਸੁਣੀਆਂ ਤੁਸੀਂ, ਸ਼ੁਕਰ ਆ ਤੁਸੀਂ ਜਾਗਦੇ ਸੀਗੇ। ਅੱਜ ਵੀ ਇੱਥੇ ਖਲੋ ਕੇ ਆਪਾਂ ਪ੍ਰੋਫੈਟਿਕ ਵਰਡਸ ਬੋਲਾਂਗੇ ਔਰ ਉਹੀ ਸ਼ਬਦ ਤੁਹਾਡੀ ਗਵਾਹੀ ਬਣ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਕਹਾਵਤਾਂ ਇੱਕੀ ਦੀ ਤੇਈ ਵਿੱਚ ਲਿਖਿਆ, ਜਿਹੜਾ ਆਪਣੇ ਮੂੰਹ ਅਤੇ ਆਪਣੀ ਜੀਭ ਦੀ ਰਾਖੀ ਕਰਦਾ, ਉਹ ਆਪਣੀ ਜਾਨ ਦੀ ਬਿਪਤਾ ਤੋਂ ਰਾਖੀ ਕਰਦਾ ਆ। ਜਿਹੜਾ ਇਨਸਾਨ ਆਪਣੇ ਮੂੰਹ ਦੀ ਤੇ ਜੀਭ ਦੀ ਰਾਖੀ ਕਰਦਾ, ਆਵਾਗੌਣ ਨਹੀਂ ਬੋਲਦਾ। ਕਈ ਕਹਿਣਗੇ ਚੰਗ ਸਾਡੇ ਕੀੜੀ ਦੇ ਘਰ ਨਰੈਣ ਆ ਗਏ, ਚੰਗਾ ਹੋਇਆ ਤੁਸੀਂ ਸਾਡੇ ਗਰੀਬਾਂ ਦੇ ਘਰ ਆਏ। ਤੁਸੀਂ ਕਿਉਂ ਆਪਣੀ ਗਰੀਬੀ ਦੇ ਉੱਤੇ ਮੋਹਰ ਲਾ ਰਹੇ ਆ? ਜਿਹੜੀ ਟੈਂਪਰੇਰੀ ਆ, ਤੁਸੀਂ ਉਹਨੂੰ ਪਰਮਾਨੈਂਟ ਕਿਉਂ ਕਰ ਰਹੇ ਆ?
ਤੁਸੀਂ ਗਰੀਬ ਨਹੀਂ ਆ, ਤੁਸੀਂ ਸ਼ਹਿਨਸ਼ਾਹ ਪਰਮੇਸ਼ਵਰ ਦੇ ਧੀਆਂ ਪੁੱਤਰ ਆ। ਤੁਸੀਂ ਕੰਮ ਸ਼ੁਰੂ ਕਰੋ, ਪੂਰੇ ਹੋ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਅਰੇ ਬਰਕਤ ਦਾ ਸ਼ਬਦ ਆ, ਲੈ ਲਓ ਜਿਹਨੇ ਆਪਣੇ ਜੀਵਨ ਦੇ ਵਿੱਚ ਲੈਣਾ ਹੈ। ਤੁਸੀਂ ਕੰਮ ਸ਼ੁਰੂ ਕਰੋ ਈਮਾਨ ਰੱਖ ਕੇ, ਉਸ ਪਰਮੇਸ਼ਵਰ ਦੇ ਉੱਤੇ ਈਮਾਨ ਰੱਖ ਕੇ ਤੁਸੀਂ ਸ਼ੁਰੂ ਕਰੋ, ਤੁਸੀਂ ਪੂਰਿਆਂ ਹੁੰਦਿਆਂ ਦੇਖੋਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੁਸੀਂ ਆਪਣੀ ਜੇਬ ਵੱਲ ਤੱਕ ਕੇ ਸ਼ੁਰੂ ਨਾ ਕਰੋ, ਮੇਰੇ ਪਰਮੇਸ਼ਵਰ ਦੇ ਖਜ਼ਾਨੇ ਦੇ ਵੱਲ ਤੱਕ ਕੇ ਸ਼ੁਰੂ ਕਰੋ। ਤੁਸੀਂ ਉਹ ਪੂਰਾ ਕਰੋਗੇ ਜੋ ਤੁਸੀਂ ਸੋਚਿਆ ਵੀ ਨਹੀਂ। ਅਨਐਕਸਪੈਕਟਡ, ਅਨਬਲੀਵੇਬਲ ਹੋਏਗਾ ਤੁਹਾਡੇ ਜੀਵਨ ਦੇ ਵਿੱਚ। ਜੋ ਤੁਸੀਂ ਸੋਚਿਆ ਨਹੀਂ, ਵਿਚਾਰਿਆ ਨਹੀਂ, ਤੁਸੀਂ ਉਹਨੂੰ ਪੂਰਾ ਹੁੰਦਾ ਦੇਖੋਗੇ ਪ੍ਰਭੂ ਯਿਸੂ ਜੀ ਦੇ ਨਾਮ ਦੇ ਵਿੱਚ। ਇਸ ਲਈ ਬਿਪਤਾ ਬੋਲਣੀ ਨਹੀਂ, ਕਦੇ ਨਹੀਂ ਕਹਿਣਾ ਤੂੰ ਨਹੀਂ ਪਾਸ ਹੋ ਸਕਦਾ। ਤੁਹਾਨੂੰ ਅਗਰ ਨਜ਼ਰ ਵੀ ਆਉਂਦਾ ਕਿ ਉਹ ਪਾਸ ਨਹੀਂ ਹੋ ਸਕਦਾ, ਬੋਲੋ ਤੂੰ ਪਾਸ ਹੋਏਗਾ, ਮੈਂ ਤੈਨੂੰ ਕਹਿਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਤੂੰ ਚੰਗੇ ਨੰਬਰ ਲਏਗਾ, ਮੈਂ ਤੈਨੂੰ ਕਹਿੰਦਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪਰਮੇਸ਼ਵਰ ਨੇ ਇੰਨੀ ਸੋਹਣੀ ਤੈਨੂੰ ਬੁੱਧ ਦਿੱਤੀ ਆ, ਤੂੰ ਤਾਂ ਇੱਕ ਵਾਰੀ ਪੜ੍ਹਦਾ ਤੈਨੂੰ ਸੌ ਵਾਰੀ ਚੇਤਾ ਰਹਿ ਜਵੇ। ਬੋਲਿਆ ਕਰੋ ਆਪਣੇ ਨਿਆਣਿਆਂ ਦੇ ਜੀਵਨ ਵਿੱਚ, ਇਹ ਬੋਲਣਾ ਬੰਦ ਕਰੋ ਤੂੰ ਤਾਂ ਡਫਰ ਆ, ਤੈਨੂੰ ਕੁਛ ਨਹੀਂ ਚੇਤਾ ਰਹਿੰਦਾ, ਤੂੰ ਤਾਂ ਭੁਲੱਕੜ ਆ, ਤੂੰ ਤਾਂ ਨਿਕੰਮਾ ਆ, ਤੂੰ ਫਲਾਨਾ ਆ, ਤੂੰ ਢਮਕਾਨਾ ਆ। ਪਹਿਲਾਂ ਬੀਜ ਬੀਜਦੇ ਰਹਿੰਦੇ ਆ, ਫਿਰ ਜਦੋਂ ਕੰਡਿਆਂ ਵਾਲੀਆਂ ਝਾੜੀਆਂ ਉੱਗ ਪੈਂਦੀਆਂ, ਫਿਰ ਚੱਕ ਕੇ ਪਾਸਟਰਾਂ ਦੇ ਪੈਰਾਂ 'ਚ ਰੱਖ ਦਿੰਦੇ ਆ ਵੀ ਹੁਣ ਮਿੱਧੋ, ਤੁਹਾਡੇ ਪੈਰਾਂ 'ਚ ਵੱਜਣੇ। ਫਿਰ ਕਹਿਣਗੇ ਪਾਸਟਰ ਜੀ ਸਾਡਾ ਨਿਆਣਾ ਸਾਨੂੰ ਕੁੱਟਦਾ, ਸਾਡੇ ਆਖੇ ਨਹੀਂ ਲੱਗਦਾ, ਸਾਨੂੰ ਪੈਸਾ ਧੇਲਾ ਨਹੀਂ ਦਿੰਦਾ, ਸਾਨੂੰ ਫੋਨ ਨਹੀਂ ਕਰਦਾ। ਇਹ ਸੀਡ ਕਿਹਨੇ ਬੀਜਿਆ? ਇਹ ਬੀਜ ਕਿਹਨੇ ਬੀਜਿਆ ਸੀ? ਪਾਦਰੀ ਨੇ ਤੇ ਉਹਨੂੰ ਨਹੀਂ ਸਿਖਾਇਆ ਸੀਗਾ ਬਈ ਤੂੰ ਆਪਣੇ ਮਾਂ ਪਿਓ ਦੀ ਰਾਜੀ ਖੁਸ਼ ਨਾ ਪੁੱਛੀ। ਇਹ ਤੁਹਾਡੀ ਕਿਰਪਾ ਆ ਉਹਦੇ ਜੀਵਨ ਵਿੱਚ ਜੋ ਤੁਸੀਂ ਦੇਖ ਰਹੇ ਆ, ਇਹ ਤੁਸੀਂ ਬੀਜਿਆ ਆ। ਬੱਚਾ ਇੱਕ ਕੱਚੀ ਮਿੱਟੀ ਦੀ ਨਿਆਈ ਪਰਮੇਸ਼ਵਰ ਨੇ ਤੁਹਾਡੇ ਹੱਥਾਂ ਵਿੱਚ ਦਿੱਤਾ ਕਿ ਇਹਨੂੰ ਮਨ ਭਾਉਂਦੇ ਆਕਾਰ ਦਾ ਬਰਤਨ ਬਣਾ ਲਾ। ਕਿਸੇ ਨੇ ਉਹਦੇ ਅੰਦਰ ਨਫ਼ਰਤ ਬੀਜ ਦਿੱਤੀ, ਤੇਰੀ ਮਾਸੀ ਨਹੀਂ ਚੰਗੀ, ਤੇਰੀ ਭੂਆ ਨਹੀਂ ਚੰਗਾ, ਤੇਰੀ ਮਾਮੀ ਨਹੀਂ ਚੰਗੀ, ਤੇਰਾ ਮਾਮਾ ਨਹੀਂ ਚੰਗਾ, ਤੇਰੇ ਨਾਨੇ ਨੇ ਇਉਂ ਕੀਤਾ, ਤੇਰੇ ਬਾਬੇ ਨੇ ਇਉਂ ਕੀਤਾ। ਫਿਰ ਪਹਿਲਾਂ ਤੇ ਉਹਨਾਂ ਨਾਲ ਸਹੀ ਨਹੀਂ ਸੀ ਵਰਤਦਾ, ਫਿਰ ਉਹ ਤੁਹਾਡੇ ਨਾਲ ਵੀ ਉਦਾਂ ਹੀ ਕਰਦਾ। ਪਹਿਲਾਂ ਉਹਨੂੰ ਕਹਿਣਗੇ ਫਲਾਨੀ ਗੱਲ ਉਹਨੂੰ ਨਾ ਦੱਸੀ, ਢਮਕਾਨੀ ਨਾ ਉਹਨੂੰ ਦੱਸੀ। ਜਦੋਂ ਆਪਣੀਆਂ ਤੁਹਾਨੂੰ ਨਹੀਂ ਦੱਸਦੇ ਫਿਰ ਤੁਹਾਡੇ ਢਿੱਡ ਦੁਖਦੇ ਆ। ਫਿਰ ਤੁਸੀਂ ਕਹਿੰਦੇ ਸਾਥੋਂ ਲੁਕੋ ਰੱਖਦੇ ਆ। ਕਿਹਨੇ ਸਿਖਾਇਆ ਉਹਨੂੰ ਲੁਕੋ ਰੱਖਣਾ? ਕਿਹਨੇ ਸਿਖਾਇਆ ਉਹਨੂੰ ਝੂਠ ਬੋਲਣਾ? ਤੁਸੀਂ ਤਾਂ ਗੁੜਤੀ ਦਿੱਤੀ ਉਹਨੂੰ ਇਹਨਾਂ ਚੀਜ਼ਾਂ ਦੀ। ਛੋਟੇ ਹੁੰਦੇ ਦੇ ਅੰਦਰ ਤੁਸੀਂ ਤਾਂ ਭਰਿਆ ਕਿ ਫਲਾਨਾ ਆਇਆ ਤੇ ਉਹਨੂੰ ਕਹਿ ਦੇ ਹੈ ਨਹੀਂ ਘਰੇ।
ਤੇ ਫਿਰ ਜਦੋਂ ਤੁਸੀਂ ਉਹਨੂੰ ਫੋਨ ਕਰਦੇ, ਹੁੰਦਾ ਅਗਲਾ ਜਲੰਧਰ ਆ ਤੇ ਦੱਸਦਾ ਤੁਹਾਨੂੰ ਚੰਡੀਗੜ੍ਹ ਆ। ਤੁਹਾਡੇ ਤੋਂ ਹੀ ਤਾਂ ਸਿੱਖਿਆ। ਬੈਠਾ ਤੁਹਾਡੇ ਗੁਆਂਢ ਹੀ ਹੁੰਦਾ, ਕਹਿੰਦਾ ਮੈਂ ਨਹੀਂ ਇੱਥੇ, ਮੈਂ ਤਾਂ ਕੰਮ ਤੇ ਆ। ਇਸ ਲਈ ਸਹੀ ਬੋਲਿਆ ਕਰੋ, ਸਹੀ ਬੀਜਿਆ ਕਰੋ, ਤਾਂ ਜੋ ਸੋਹਣੀ ਫਸਲ ਉੱਗੇ, ਸੋਹਣੀ ਫਸਲ ਆਪਾਂ ਵੱਢੀਏ ਤੇ ਸੋਹਣਾ ਫਲ ਖਾਈਏ। ਹਾਲੇਲੂਇਆ।